ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਊਧਮ ਸਿੰਘ ਜੀ, ਜਿਨ੍ਹਾਂ ਦੇ ਲਈ ਮੈਂ ਕੁਝ ਸਤਰਾਂ ਲਿਖੀਆਂ ਨੇ। ਹੌਸਲੇ ਦੀ ਮਿਸਾਲ, ਉਹਨਾਂ ਦੀ ਸ਼ਖਸੀਅਤ ਬਾਕਮਾਲ, ਜਿਵੇਂ ਮਿੱਠੇ ਪਾਣੀ ਦਾ ਖੂਹ, ਉਹ ਨੇ ਰੱਬੀ ਰੂਹ। ਅੰਕਲ ਜੀ ਭਾਵੇਂ ਅੱਜ ਸਰੀਰਕ ਤੌਰ 'ਤੇ ਸਾਡੇ ਨਾਲ ਨਹੀਂ, ਪਰ ਉਹਨਾਂ ਦਾ ਆਸ਼ੀਰਵਾਦ ਸਦਾ ਸਾਡੇ ਨਾਲ ਰਹੇਗਾ ਅਤੇ ਉਹਨਾਂ ਦੀਆਂ ਸਿੱਖਿਆਵਾਂ ਨੇ ਜਿਹੜੀਆਂ ਉਹ ਸਦਾ ਸਾਡੇ ਨਾਲ ਰਹਿਣਗੀਆਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਨੇ ਕਾਲੇ ਦੌਰ ਦੇ ਵਿੱਚ ਬਹੁਤ ਤਸ਼ੱਦਦ ਝੱਲਿਆ, ਕੌਮ ਦੇ ਲਈ ਉਹ ਜੇਲ੍ਹ ਦੇ ਵਿੱਚ ਜਾ ਕੇ ਆਏ। ਉਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਵੱਡਾ ਦੁੱਖ ਆਇਆ, ਜਦੋਂ ਉਹਨਾਂ ਦੇ ਪਰਿਵਾਰਕ ਜੀਅ ਨੇ ਜਿਹੜੇ ਉਹਨਾਂ ਦੇ ਬੇਟੇ, ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਤਾਂ ਇਸ ਸਮੇਂ ਵੀ ਉਹਨਾਂ ਨੇ ਬੜੇ ਹੌਸਲੇ ਦੇ ਨਾਲ ਆਪਣੇ ਪਰਿਵਾਰ ਨੂੰ ਸੰਭਾਲਿਆ। ਸੁੱਖ ਦੁੱਖ ਇੱਕ ਇਨਸਾਨ ਦੀ ਜ਼ਿੰਦਗੀ ਦਾ ਹਿੱਸਾ ਹੁੰਦੇ ਨੇ, ਪਰ ਕਈ ਵਾਰ ਸਾਡੇ ਅੱਗੇ ਅਜਿਹੇ ਹਾਲਾਤ ਬਣ ਜਾਂਦੇ ਨੇ ਕਿ ਇਨਸਾਨ ਆ ਜਿਹੜਾ ਉਹ ਟੁੱਟ ਜਾਂਦਾ ਹੈ। ਤਾਂ ਅਜਿਹੇ ਵਿੱਚ ਅੰਕਲ ਜੀ ਦੇ ਜੀਵਨ ਤੋਂ ਅਸੀਂ ਬਹੁਤ ਪ੍ਰੇਰਣਾ ਲੈ ਸਕਦੇ ਹਾਂ। ਮੈਂ ਬੜੀਆਂ ਗੱਲਾਂ ਨੇ ਜਿਹੜੀਆਂ ਉਹਨਾਂ ਤੋਂ ਸਿੱਖੀਆਂ ਨੇ। ਉਮਰ ਵਿੱਚ ਉਹ ਬਜ਼ੁਰਗ ਸੀ, ਲੇਕਿਨ ਉਹਨਾਂ ਦਾ ਹੌਸਲਾ ਹੈ ਜਿਹੜਾ ਉਹ ਇੱਕ ਜਵਾਨ ਨਾਲੋਂ ਵੀ ਜ਼ਿਆਦਾ ਸੀ। ਉਹਨਾਂ ਦੇ ਅੰਦਰ ਜੋ ਕੰਮ ਕਰਨ ਦਾ ਜਜ਼ਬਾ ਸੀ, ਉਹ ਕਾਫੀ ਜ਼ਿਆਦਾ ਸੀ। ਲੰਮਾ ਸਮਾਂ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਸੇਵਾਵਾਂ ਨਿਭਾਈਆਂ। ਜਿੰਨੇ ਸਮੇਂ ਤੋਂ ਮੈਂ ਉਹਨਾਂ ਨੂੰ ਜਾਣਦਾ ਹਾਂ, ਉਹਨਾਂ ਨੇ likhari sabha sri fatehgarh sahib ਵਾਸਤੇ ਬਹੁਤ ਅਣਥੱਕ ਯਤਨ ਕੀਤੇ, ਬਹੁਤ ਮਿਹਨਤ ਕੀਤੀ ਅਤੇ ਬੀਬੀ paramjit kaur sirhind ਅੱਜ ਜਿਸ ਮੁਕਾਮ 'ਤੇ ਨੇ, ਤਾਂ ਉਸ ਮੁਕਾਮ ਦੇ ਪਿੱਛੇ ਇਹਨਾਂ ਦੀ ਹੀ ਮਿਹਨਤ ਦਾ ਨਤੀਜਾ ਹੈ। ਸੋ ਇਹਨਾਂ ਦੀ ਸ਼ਖਸੀਅਤ ਬਾਰੇ, ਇਹਨਾਂ ਦੇ ਜ਼ਿੰਦਗੀ ਬਾਰੇ ਜਿੰਨੀਆਂ ਗੱਲਾਂ ਕਰੀਏ ਉਨੀਆਂ ਥੋੜ੍ਹੀਆਂ ਨੇ, ਸ਼ਬਦਾਂ ਵਿੱਚ ਪਰੋਇਆ ਨਹੀਂ ਜਾ ਸਕਦਾ। ਲੇਕਿਨ ਇਹਨਾਂ ਦੀ ਜ਼ਿੰਦਗੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਏ। ਇਹਨਾਂ ਦੇ ਜੀਵਨ ਦੀ ਤਰ੍ਹਾਂ ਸਾਨੂੰ ਵੀ ਆਪਣੇ ਜੀਵਨ ਦੇ ਵਿੱਚ ਇਹ ਚੀਜ਼ਾਂ ਨੇ ਜਿਹੜੀਆਂ ਉਹ ਲਾਗੂ ਕਰਨੀਆਂ ਚਾਹੀਦੀਆਂ ਨੇ। ਜਿਸ ਤਰ੍ਹਾਂ ਇਹਨਾਂ ਦੇ ਵੱਲੋਂ ਕੌਮ ਲਈ ਸੰਘਰਸ਼ ਕੀਤਾ ਗਿਆ, ਉਸ ਤਰ੍ਹਾਂ ਸਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਕੌਮ ਵਾਸਤੇ ਕੁਝ ਨਾ ਕੁਝ ਕਰਨ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ ਅਤੇ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਪਰਿਵਾਰ ਨੂੰ ਸੰਭਾਲਿਆ, ਤਾਂ ਉਸ ਤਰੀਕੇ ਨਾਲ ਸਾਨੂੰ ਵੀ ਆਪਣੇ ਪਰਿਵਾਰ ਨੂੰ ਸਮਰਪਿਤ ਰਹਿਣਾ ਚਾਹੀਦਾ ਹੈ। ਜ਼ਿੰਦਗੀ ਦੇ ਵਿੱਚ ਸੁੱਖ ਦੁੱਖ ਨੇ ਜਿਹੜੇ ਉਹ ਆਉਂਦੇ ਰਹਿੰਦੇ ਨੇ, ਲੇਕਿਨ ਹੌਸਲਾ ਹੈ ਜਿਹੜਾ ਉਹ ਕਦੇ ਨਹੀਂ ਛੱਡਣਾ ਚਾਹੀਦਾ। ਸਾਡੇ ਪਿਆਰੇ ਅੰਕਲ ਜੀ ਅੱਜ ਵੀ ਸਾਡੇ ਨਾਲ ਨੇ, ਸਾਡੇ ਦਿਲ ਵਿੱਚ ਨੇ, ਉਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਹੈ, ਉਹਨਾਂ ਦੀਆਂ ਗੱਲਾਂ ਨੇ ਜਿਹੜੀਆਂ ਉਹ ਸਾਡੇ ਨਾਲ ਨੇ। ਉਹ ਹਮੇਸ਼ਾ ਕਹਿੰਦੇ ਸੀ, ਸ਼ਾਬਾਸ਼ ਪੁੱਤ, ਬਹੁਤ ਵਧੀਆ ਕੰਮ ਕਰ ਰਿਹਾ ਏ। ਭਾਵੇਂ ਉਹ ਨੌਕਰੀ ਹੋਵੇ, ਭਾਵੇਂ ਉਹ ਪਰਿਵਾਰਕ ਜ਼ਿੰਮੇਵਾਰੀਆਂ ਹੋਣ, ਚਾਹੇ ਉਹ ਸਾਹਿਤ ਦਾ ਖੇਤਰ ਹੋਵੇ ਜਾਂ ਕੁਝ ਹੋਰ ਹੋਵੇ, ਤਾਂ ਉਹ ਸਾਨੂੰ ਬਹੁਤ ਜ਼ਿਆਦਾ ਹੌਸਲਾ ਦਿੰਦੇ ਸਨ। ਅਤੇ ਉਹਨਾਂ ਦੀ ਪ੍ਰੇਰਨਾ ਸਦਕਾ ਕੋਸ਼ਿਸ਼ ਕਰਾਂਗੇ ਜ਼ਿੰਦਗੀ ਦੇ ਵਿੱਚ ਚੰਗੇ ਕੰਮ ਕਰਦੇ ਰਹੀਏ, ਜਿਹੜੇ ਕੰਮਾਂ 'ਤੇ ਸਾਡੇ ਅੰਕਲ ਜੀ ਨੂੰ ਮਾਣ ਹੁੰਦਾ ਸੀ, ਉਹੋ ਜਿਹੇ ਕੰਮ ਹੋਰ ਕਰੀਏ, ਤਾਂ ਜੋ ਸਾਡੇ ਅੰਕਲ ਜੀ ਸਾਡੇ ਉੱਤੇ ਹੋਰ ਮਾਣ ਮਹਿਸੂਸ ਕਰਨ।
ਹੁਣ ਮੈਂ ਕੀ ਕਹਾਂ, ਸਮਝ ਨਹੀਂ ਆਉਂਦੀ, ਪਰ ਅੰਕਲ ਜੀ, ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਤੁਹਾਡੇ ਵਾਂਗ ਹਿੰਮਤ ਅਤੇ ਹੌਸਲਾ ਰੱਖ ਕੇ ਇਸ ਜ਼ਿੰਦਗੀ ਦੇ ਪੈਂਡੇ ਉੱਤੇ ਚੱਲਦੇ ਜਾਈਏ। ਇੱਥੇ ਮੈਂ ਇੱਕ ਗੱਲ ਹੋਰ ਦੱਸਣੀ ਚਾਹਾਂਗਾ ਕਿ ਉਹਨਾਂ ਨੇ ਆਪਣੇ ਇਕੱਤੀ ਸਾਲ ਦੇ ਭਰ ਜਵਾਨ ਪੁੱਤ ਦੇ ਵਿਛੋੜੇ ਨੂੰ ਬਹੁਤ ਸਬਰ ਅਤੇ ਸਿਦਕ ਨਾਲ ਝੱਲਿਆ। ਜਿਸ ਉਮਰ ਵਿੱਚ ਮਾਪਿਆਂ ਨੂੰ ਬੱਚਿਆਂ ਦੀ ਬਹੁਤ ਲੋੜ ਹੁੰਦੀ ਹੈ, ਉਸ ਉਮਰ ਵਿੱਚ ਸਾਡਾ ਵੱਡਾ ਭਰਾ ਦਿਲਰਾਜ ਸਿੰਘ ਰਾਜਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਤੇ ਹੁਣ ਬੀਬੀ paramjit kaur sirhind ਦਾ ਕਹਿਣਾ ਹੈ ਕਿ ਉਹਨਾਂ ਨੇ ਪਰਮਾਤਮਾ ਦੀ ਕਿਰਪਾ ਨਾਲ ਅਤੇ ਆਪਣੇ ਪਤੀ ਦੇ ਮਾਰਗਦਰਸ਼ਨ ਨਾਲ ਸਬਰ ਕਰਕੇ ਇਹ ਔਖਾ ਸਮਾਂ ਲੰਘਾਇਆ ਏ ਤੇ ਹੁਣ ਵੀ ਉਹ ਇਹ ਸਮਾਂ ਲੰਘਾ ਰਹੇ ਨੇ। ਉਹਨਾਂ ਨੇ ਵੀ ਬਹੁਤ ਜ਼ਿਆਦਾ ਸਬਰ ਆ ਜਿਹੜਾ ਉਹ ਰੱਖਿਆ ਹੋਇਆ ਏ। ਇੱਥੇ ਇਹ ਵੀ ਗੱਲ ਦੱਸਣੀ ਬਣਦੀ ਹੈ ਕਿ ਉਹਨਾਂ ਦੀਆਂ ਧੀਆਂ ਅਤੇ ਜਵਾਈਆਂ ਦੇ ਨਾਲ ਨਾਲ ਉਹਨਾਂ ਦੇ ਦੋਹਤੇ ਦੋਹਤੀਆਂ ਨੇ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਈ ਅਤੇ ਇਸ ਔਖੇ ਸਮੇਂ ਦੇ ਵਿੱਚ ਉਹਨਾਂ ਦੀ ਸੇਵਾ ਕੀਤੀ ਅਤੇ ਹਰ ਤਰ੍ਹਾਂ ਨਾਲ ਉਹਨਾਂ ਦਾ ਸਾਥ ਦਿੱਤਾ।
ਉਹਨਾਂ ਨੇ ਆਪਣੀ ਨੂੰਹ ਰਵੀ ਨੂੰ ਹਮੇਸ਼ਾ ਧੀਆਂ ਵਾਂਗ ਸਮਝਿਆ ਅਤੇ ਉਹਨਾਂ ਦੀ ਨੂੰਹ ਨੇ ਵੀ ਇੱਕ ਪਿਤਾ ਵਾਂਗ ਉਹਨਾਂ ਦੀ ਸੇਵਾ ਕੀਤੀ। ਅਸੀਂ ਘਰ ਵਿੱਚ ਵਿਚਰਦੇ ਹੋਏ ਵੀ ਇਹ ਅਕਸਰ ਦੇਖਦੇ ਸੀ। ਉਹਨਾਂ ਦੇ ਇੰਗਲੈਂਡ ਵਾਲੇ ਜਵਾਈ ਸਰਦਾਰ ਜਗਦੀਪ ਸਿੰਘ ਗਰੇਵਾਲ ਕਿਸੇ ਗੱਲੋਂ ਪੁੱਜ ਨਹੀਂ ਸਕੇ, ਲੇਕਿਨ ਪਿੱਛੋਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਸੰਭਾਲਿਆ। ਜਦਕਿ ਉਹਨਾਂ ਦੀ ਧੀ ਇੱਕ ਮਹੀਨਾ ਪਹਿਲਾਂ ਅਤੇ ਇੱਕ ਮਹੀਨਾ ਬਾਅਦ ਵਿੱਚ ਇੱਥੇ ਰਹਿ ਕੇ ਗਈ ਅਤੇ ਉਸਨੇ ਆਪਣਾ ਫਰਜ਼ ਤਨਦੇਹੀ ਨਾਲ ਨਿਭਾਇਆ। ਪੋਤੇ ਪੋਤੀਆਂ ਅਤੇ ਦੋਹਤੇ ਦੋਹਤੀਆਂ ਨਾਲ ਊਧਮ ਸਿੰਘ ਜੀ ਦੀ ਇੱਕ ਪੁਰਾਣੀ ਤਸਵੀਰ।
ਉਹਨਾਂ ਦੇ ਪੋਤੇ ਪੂਨਮ ਪ੍ਰਤੀਕ ਸਿੰਘ ਅਤੇ ਉਹਨਾਂ ਦੀ ਪੋਤੀ ਸਾਹਿਬ ਸਬਾਬ ਕੌਰ ਨੇ ਆਪਣੇ ਦਾਦਾ ਜੀ ਦਾ ਬਹੁਤ ਸਾਥ ਦਿੱਤਾ, ਉਹਨਾਂ ਦੀ ਸੇਵਾ ਕੀਤੀ। ਸਾਹਿਬ ਸਬਾਬ ਕੌਰ ਨੇ ਤਾਂ ਪੁੱਤਾਂ ਦੀ ਤਰ੍ਹਾਂ ਆਪਣੇ ਦਾਦਾ ਜੀ ਦਾ ਖਿਆਲ ਰੱਖਿਆ। ਬੱਚਿਆਂ ਵੱਲੋਂ ਕੀਤੀ ਗਈ ਇਹ ਸੇਵਾ ਵਾਕਈ ਮਿਸਾਲ ਪੈਦਾ ਕਰਦੀ ਹੈ।
ਪੋਤਾ ਪੋਤੀ ਵੱਲੋਂ ਆਪਣੇ ਦਾਦਾ ਜੀ ਦੀ ਚਿਖਾ ਨੂੰ ਅਗਨੀ ਦਿਖਾਈ ਗਈ, ਜਦਕਿ ਧੀਆਂ ਦੇ ਵੱਲੋਂ ਅਰਥੀ ਨੂੰ ਮੋਢਾ ਲਗਾਇਆ ਗਿਆ।
ਇਹ ਚੀਜ਼ਾਂ ਨੇ ਜਿਹੜੀਆਂ ਉਹ ਕਹਿਣੀਆਂ ਬਹੁਤ ਸੌਖੀਆਂ ਨੇ, ਲੇਕਿਨ ਜਦੋਂ ਇਹ ਚੀਜ਼ਾਂ ਹੰਢਾਉਣੀਆਂ ਪੈਂਦੀਆਂ ਨੇ ਤਾਂ ਇਨਸਾਨ ਦੇ ਉੱਤੇ ਬਹੁਤ ਮੁਸ਼ਕਿਲ ਸਮਾਂ ਆ ਜਾਂਦਾ ਏ। ਪਰ ਫਿਰ ਵੀ ਪਰਿਵਾਰ ਦੇ ਵੱਲੋਂ ਬਹੁਤ ਜ਼ਿਆਦਾ ਹੌਸਲਾ ਦਿਖਾਇਆ ਗਿਆ। ਉਹਨਾਂ ਦੇ ਭਰਾ ਸਰਦਾਰ ਗੁਰਦੇਵ ਸਿੰਘ ਐਕਸੀਅਨ ਅਤੇ ਉਹਨਾਂ ਦੀ ਪਤਨੀ ਵੀ ਆਏ ਹੋਏ ਸਨ ਅਤੇ ਜਿਸ ਦਿਨ ਤੋਂ ਅੰਕਲ ਜੀ ਬਿਮਾਰ ਹੋਏ ਸੀ, ਉਦੋਂ ਤੋਂ ਹੀ ਉਹਨਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਅੰਕਲ ਜੀ ਦੀ ਸੇਵਾ ਕੀਤੀ। ਆਖਰ ਤੱਕ ਉਹਨਾਂ ਵੱਲੋਂ ਸੇਵਾ ਕੀਤੀ ਗਈ। ਇੱਥੇ ਇਹ ਵੀ ਗੱਲ ਜ਼ਿਕਰਯੋਗ ਹੈ ਕਿ ਪੰਜੋਲੀ ਪਰਿਵਾਰ ਦੇ ਵੱਲੋਂ ਵੀ ਬਹੁਤ ਜ਼ਿਆਦਾ ਸਾਥ ਪਰਿਵਾਰ ਦਾ ਦਿੱਤਾ ਗਿਆ। ਪਰਿਵਾਰਕ ਜੀਅ ਹੋਣ ਦੇ ਨਾਤੇ ਉਹਨਾਂ ਵੱਲੋਂ ਆਪਣਾ ਫਰਜ਼ ਨਿਭਾਇਆ ਗਿਆ ਅਤੇ ਲਵਪ੍ਰੀਤ ਸਿੰਘ ਦੇ ਵੱਲੋਂ ਆਪਣੇ ਫੁੱਫੜ ਜੀ ਦੀ ਬਹੁਤ ਹੀ ਤਨ ਮਨ ਦੇ ਨਾਲ ਸੇਵਾ ਕੀਤੀ ਗਈ।
ਲਵਪ੍ਰੀਤ ਸਿੰਘ ਅਤੇ ਜਸ਼ਨ ਦੇ ਵੱਲੋਂ ਆਪਣੇ ਫੁੱਫੜ ਜੀ ਦੀ ਬਹੁਤ ਸੇਵਾ ਸੰਭਾਲ ਕੀਤੀ ਗਈ। ਅੱਜ ਜਿੱਥੇ ਰਿਸ਼ਤੇ ਨੇ ਜਿਹੜੇ ਉਹ ਸਿਰਫ ਨਾਮ ਦੇ ਰਹਿ ਗਏ ਨੇ, ਉੱਥੇ ਹੀ ਇਸ ਪਰਿਵਾਰ ਦੇ ਵੱਲੋਂ ਇੱਕ ਰਿਸ਼ਤਿਆਂ ਦੀ ਅਸਲ ਜਿਹੜੀ ਭੂਮਿਕਾ ਹੁੰਦੀ ਹੈ, ਅਸਲ ਜੋ ਵਿਆਖਿਆ ਹੁੰਦੀ ਹੈ, ਉਹ ਦੁਨੀਆ ਸਾਹਮਣੇ ਪੇਸ਼ ਕੀਤੀ ਗਈ ਕਿ ਔਖੇ ਟਾਈਮ ਦੇ ਵਿੱਚ ਆਪਣੇ ਨੇ ਜਿਹੜੇ ਉਹਨਾਂ ਦੇ ਕੀ ਫਰਜ਼ ਹੁੰਦੇ ਨੇ। ਤਾਂ ਸਰਦਾਰ ਊਧਮ ਸਿੰਘ ਜੀ ਨੇ ਆਪਣੇ ਪੁੱਤਰ ਦੇ ਤੁਰ ਜਾਣ ਤੋਂ ਬਾਅਦ ਆਪਣੀ ਸੱਤ ਮਹੀਨੇ ਦੀ ਪੋਤੀ ਅਤੇ ਨਿੱਕੇ ਜਿਹੇ ਪੋਤੇ ਨੂੰ ਬਹੁਤ ਜ਼ਿੰਮੇਵਾਰੀ ਦੇ ਨਾਲ ਪਾਲਿਆ। ਉਹਨਾਂ ਦੇ ਜਵਾਈ ਅੰਮ੍ਰਿਤਪਾਲ ਸਿੰਘ ਨਾਰਵੇ ਵੱਲੋਂ ਵੀ ਪਰਿਵਾਰ ਦਾ ਪੂਰਾ ਸਾਥ ਆ ਜਿਹੜਾ ਉਹ ਦਿੱਤਾ ਗਿਆ। ਸਰਦਾਰ ਊਧਮ ਸਿੰਘ ਦੇ ਜੀਵਨ ਬਾਰੇ ਇੱਕ ਗੱਲ ਹੋਰ ਹੈ ਕਿ ਜਿਨ੍ਹਾਂ ਲੋਕਾਂ ਨੇ ਉਹਨਾਂ ਨਾਲ ਕੰਮ ਕੀਤਾ ਏ, ਉਹ ਅੱਜ ਵੀ ਉਹਨਾਂ ਨੂੰ ਬਹੁਤ ਯਾਦ ਕਰਦੇ ਨੇ। ਤਾਂ ਬਲਜੀਤ ਸਿੰਘ ਸੁਨਾਮ ਤੀਹ ਪੈਂਤੀ ਸਾਲ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਦੇ ਡਰਾਈਵਰ ਰਹੇ। ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਉਹਨਾਂ ਦੇ ਸੰਸਕਾਰ ਤੋਂ ਪਹਿਲਾਂ ਆ ਗਏ ਅਤੇ ਭੋਗ ਤੋਂ ਬਾਅਦ ਇੱਥੋਂ ਗਏ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਪ੍ਰਕਾਰ ਦੀ ਸ਼ਖਸੀਅਤ ਸਰਦਾਰ ਊਧਮ ਸਿੰਘ ਜੀ ਦੀ ਸੀ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹਨਾਂ ਦਾ ਆਪਣੇ ਮੁਲਾਜ਼ਮਾਂ ਨਾਲ ਕਿੰਨਾ ਮੋਹ ਪਿਆਰ ਸੀ, ਕਿੰਨਾ ਜ਼ਿਆਦਾ ਸਤਿਕਾਰ ਆ ਜਿਹੜਾ ਉਹ ਮੁਲਾਜ਼ਮ ਸਰਦਾਰ ਊਧਮ ਸਿੰਘ ਜੀ ਦਾ ਕਰਦੇ ਸੀ। ਸਰਦਾਰ ਊਧਮ ਸਿੰਘ ਜੀ ਦੀ ਸ਼ਖਸੀਅਤ ਬਾਰੇ ਕੁਝ ਗੱਲਾਂ ਕੀਤੀਆਂ ਨੇ, ਕੁਝ ਪਰਿਵਾਰਕ ਮੈਂਬਰਾਂ ਬਾਰੇ, ਕੁਝ ਉਹਨਾਂ ਦੇ ਸਾਥੀਆਂ ਬਾਰੇ ਚਾਨਣਾ ਪਾਇਆ ਏ ਅਤੇ ਉਹਨਾਂ ਦੀ ਜ਼ਿੰਦਗੀ ਦੇ ਸੰਘਰਸ਼ ਬਾਰੇ ਗੱਲਬਾਤ ਕੀਤੀ ਹੈ ਕਿ ਕਿਸ ਪ੍ਰਕਾਰ ਉਹਨਾਂ ਵੱਲੋਂ ਸੇਵਾਵਾਂ ਨੇ ਜਿਹੜੀਆਂ ਉਹ ਨਿਭਾਈਆਂ ਗਈਆਂ ਸੀ। ਸੋ ਆਸ ਕਰਦੇ ਹਾਂ ਕਿ ਅਸੀਂ ਵੀ ਉਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈ ਕੇ ਚੰਗੇ ਕਰਮ ਕਰਨ ਦੀ ਕੋਸ਼ਿਸ਼ ਕਰੀਏ ਅਤੇ ਉਹਨਾਂ ਦੀ ਸ਼ਖਸੀਅਤ ਦੇ ਕੁਝ ਗੁਣ ਨੇ ਜਿਹੜੇ ਉਹ ਆਪਣੇ ਅੰਦਰ ਵੀ ਪੈਦਾ ਕਰ ਸਕੀਏ। ਜ਼ਿਲ੍ਹਾ likhari sabha fatehgarh sahib, ਹੋਰ ਸਾਹਿਤਕ ਸਭਾਵਾਂ ਅਤੇ ਲੇਖਕ ਇਸ ਮੌਕੇ ਪਰਿਵਾਰ ਦੇ ਨਾਲ ਦੁੱਖ ਵਿੱਚ ਸ਼ਰੀਕ ਹੋਏ ਅਤੇ ਹੋਰ ਵੀ ਸ਼ਖਸੀਅਤਾਂ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ।